ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Kabaddi ਚੈਨਲ ਤੇ। ਤਾਂ ਮਿੱਤਰੋ, ਅੱਜ ਵੀ ਵੱਡੇ ਵੱਡੇ Kabaddi ਕੱਪ ਹੋਣੇ ਨੇ, ਸੋ ਉਹਨਾਂ ਸਾਰਿਆਂ ਤੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਗੱਲ ਕਰਦੇ ਹਾਂ ਬੱਦੋਵਾਲ ਦੇ Kabaddi ਕੱਪ ਦੀ, ਜਿੱਥੇ ਕਿ ਅੱਜ ਕਹਿੰਦੇ 32 ਤੋਂ 34 ਮੋਟਰਸਾਈਕਲ ਲਾਏ ਜਾਣਗੇ। ਦੋਸਤੋ, ਅੱਜ ਇੱਥੇ ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ ਦੀ ਟੀਮਾਂ ਖੇਡਣਗੀਆਂ। ਦੋਸਤੋ, ਇੱਥੇ ਮਾਲਵਾ ਦੀ ਟੀਮ ਦੀ ਡਿਊਟੀ ਲੱਗੀ ਹੈ ਗੁਰਵਿੰਦਰ ਹੋਰਾਂ ਦੀ, ਹਰਿਆਣਾ ਦੀ ਟੀਮ ਦੀ ਡਿਊਟੀ ਲੱਗੀ ਹੈ ਸੀਲੂ ਹੋਰਾਂ ਦੀ, ਦੁਆਬਾ ਦੀ ਟੀਮ ਦੀ ਡਿਊਟੀ ਲੱਗੀ ਹੈ ਯਾਦੇ ਹੋਰਾਂ ਦੀ ਤੇ ਮਾਝੇ ਦੀ ਟੀਮ ਦੀ ਡਿਊਟੀ ਲੱਗੀ ਹੈ ਅਰਸ਼ ਚੋਲਾ ਸਾਹਿਬ ਹੋਰਾਂ ਦੀ। ਸੋ ਇੱਥੇ ਵੀ ਅੱਜ ਪੂਰਾ ਖੰਡਾ ਖੜਕਣਾ ਹੈ। ਹਾਲਾਂਕਿ ਦੋਸਤੋ, ਸੀਲੂ ਨੂੰ 2 ਹਫ਼ਤਿਆਂ ਦਾ ਰੈਸਟ ਦੱਸਿਆ ਸੀ ਤੇ ਇਹ ਸੀਲੂ ਤੇ ਡਿਪੈਂਡ ਕਰਦਾ ਹੈ ਵੀ ਉਸਨੇ ਕਦੋਂ ਖੇਡਣਾ ਹੈ। ਸੋ ਪਤਾ ਕੋਈ ਨਹੀਂ ਸੀਲੂ ਦਾ ਕਿਹੜੇ ਵੇਲੇ ਗਰਾਊਂਡ ਦੇ ਵਿੱਚ ਆ ਖੜੇ। ਤੇ ਉਧਰੋਂ ਕਹਿੰਦੇ ਘਾਂਗੇ ਵਾਲੇ ਦੇ ਨਾਲ ਜੱਗੂ ਹੋਰਾਂ ਨੇ ਖੇਡਣਾ ਹੈ। ਹਾਲਾਂਕਿ ਹਰਿਆਣੇ ਵਾਲੇ ਕੁਝ ਸੱਜਣ ਕਹਿ ਰਹੇ ਸੀ ਵੀ ਹਰਿਆਣਾ ਦੇ ਵਿੱਚ ਖੇਡੂ ਜੱਗੂ। ਸੋ ਆਪਾਂ ਨੂੰ ਸੁਣਨ ਦੇ ਵਿੱਚ ਇਹੀ ਆਇਆ ਵੀ ਅੱਜ ਇੱਥੇ ਹੀ ਖੇਡਣਾ ਜੱਗੂ ਨੇ। ਸੋ ਦੋਸਤੋ, ਤਕੜੇ ਤਕੜੇ ਮੱਲ ਅੱਜ ਇੱਥੇ ਖੇਡਣਗੇ। ਸੋ ਜਿਵੇਂ ਆਪਾਂ ਨੂੰ ਟੀਮਾਂ ਬਾਰੇ ਪ੍ਰੋਪਰ ਲਿਸਟਾਂ ਬਣ ਕੇ ਆਉਣਗੀਆਂ, ਆਪਾਂ ਕਮੈਂਟ ਬਾਕਸ ਦੇ ਵਿੱਚ ਲਿਖ ਦਾਂਗੇ, ਉੱਥੇ ਚੈੱਕ ਕਰ ਲਿਓ। ਤੇ ਬਾਕੀ ਬੈਸਟਾਂ ਨੂੰ ਵੀ ਇੱਥੇ ਬੁਲਟ ਦਿੱਤੇ ਜਾਣਗੇ। ਸੋ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲਣਾ ਹੈ Kabaddi 365 ਤੇ। ਉਸ ਤੋਂ ਅਗਲਾ ਦੋਸਤੋ, ਇਹ ਵੀ ਵੱਡਾ Kabaddi ਕੱਪ ਹੋਣਾ ਹੈ। ਇਹ Kabaddi ਕੱਪ ਹੋਣਾ ਅੱਜ ਪਿੰਡ ਸਰਹਾਲੀ, ਜ਼ਿਲ੍ਹਾ ਜਲੰਧਰ ਵਿਖੇ, ਜਿੱਥੇ ਕਿ ਅੱਜ ਆਲ ਓਪਨ ਦੀਆਂ ਸੱਦੀਆਂ ਹੋਈਆਂ 6 ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਤੇ 3 ਲੱਖ ਰੁਪਈਆ, ਦੂਜਾ ਇਨਾਮ 2.5 ਲੱਖ ਰੁਪਈਆ ਤੇ ਬੈਸਟਾਂ ਨੂੰ ਇੱਥੇ ਹਾਰਲੇ ਦਿੱਤੇ ਜਾਣਗੇ। ਦੋਸਤੋ, ਇਹਨਾਂ ਨੇ ਵੀ ਬਿੱਗ ਸਰਪ੍ਰਾਈਜ਼ ਲਿਖਿਆ ਹੋਇਆ ਹੈ, ਤਾਂ ਮੱਲ ਇੱਥੇ ਵੀ ਅੱਜ ਤਕੜੇ ਪਹੁੰਚਣੇ ਨੇ। ਹੋ ਸਕਦਾ ਦੋਸਤੋ ਸੁਲਤਾਨ ਹੋਰੀ ਅੱਜ ਇੱਥੇ ਖੇਡ ਲੈਣ। ਕੱਪ ਕਹਿੰਦੇ ਇਹ ਵੀ ਸਿਰੇ ਦਾ ਹੋਣਾ ਹੈ। ਤੇ ਬਾਕੀ ਬਾਈ ਜੀ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ Kabaddi ਜੰਕਸ਼ਨ ਤੇ। ਉਸ ਤੋਂ ਅਗਲਾ ਦੋਸਤੋ, ਤੀਸਰਾ ਵੱਡਾ Kabaddi ਕੱਪ ਹੋਣਾ ਹੈ ਪਿੰਡ ਕਲੇਰ ਕਲਾਂ, ਜ਼ਿਲ੍ਹਾ ਗੁਰਦਾਸਪੁਰ ਵਿਖੇ। ਇੱਥੇ ਵੀ ਅੱਜ ਆਲ ਓਪਨ ਦੇ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਆਲ ਓਪਨ ਦੇ ਲਈ ਪਹਿਲਾ ਇਨਾਮ ਤੇ 1.5 ਲੱਖ ਰੁਪਈਆ, ਦੂਜਾ ਇਨਾਮ ਲੱਖ ਰੁਪਈਆ ਤੇ ਬੈਸਟਾਂ ਨੂੰ ਇੱਥੇ ਵਿਛੇਰੇ ਦਿੱਤੇ ਜਾਣਗੇ। ਤਾਂ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ Kabaddi ਜੰਕਸ਼ਨ ਤੇ। ਤਾਂ ਦੋਸਤੋ, ਇਹ ਸੀ ਅੱਜ ਹੋਣ ਵਾਲੇ ਵੱਡੇ ਵੱਡੇ Kabaddi ਕੱਪ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੇ, ਲਾਈਕ ਜ਼ਰੂਰ ਕਰ ਦਿਓ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।